Sidhu Moosewala.
ਖੰਡ ਮਰਲੀ ਸ਼ਲਬੀ ਨੀ ਤੇਰੇ ਲਈਏ ਅੱਜ ਚਮਕਾਤੀ, ਹਾਈਡ੍ਰੋਲਿਕ ਪਾ ਤੇਰੀ ਇਨਫਿਨਿਟੀ ਦੀ ਬੇਸਰੀ ਕਾਤੀ। ਕਾਲਾ ਰੰਗ ਹੈ ਸੱਪ ਵਰਗਾ, ਕਾਲਾ ਰੰਗ ਹੈ ਸੱਪ ਵਰਗਾ, ਹੱਥ ਤੈਨੂੰ ਦੇਖ ਮਾਰੇ ਲਿਸ਼ਕਾਰੇ। ਇੰਜਣ ਅੱਖ ਸਿਲੰਡਰ ਦਾ, ਧਰਤੀ ਪੱਟਦਾ ਫਿਰੇ ਮੁਟਿਆਰੇ। ਹਾਂ ਕਰਦਾ ਗੱਭਰੂ ਨੂੰ ਤੇਰੇ ਮੰਨ ਗਏ।
ਲੇਟ ਤਾਂ ਨਹੀਂ ਹੋ ਗਿਆ?
ਤੇਰੀ ਭੈਣ ਦੀ ਬਾਬੇ ਵਾਲੇ ਦੀ।
ਕਿ ਕਿਸੇ ਨਾਲ ਕੋਈ ਇਤਰਾਜ਼ ਨਹੀਂ ਬਾਈ ਲੱਖੇ ਦਾ, ਕੋਈ ਦੁਸ਼ਮਣੀ ਨਹੀਂ ਕਿਸੇ ਨਾਲ, ਕੋਈ ਗਿਲਾ ਨਹੀਂ ਕਿਸੇ ਨਾਲ। ਕਿ ਰੱਬ ਤੁਹਾਨੂੰ ਬਰਕਤਾਂ ਦੇਵੇ, ਲਾਰੇ ਵਾਲਿਆਂ ਦਾ ਵੀ ਭਲਾ ਹੋਵੇ, ਵਾਅਦੇ ਵਾਲਿਆਂ ਦਾ ਵੀ ਭਲਾ ਹੋਵੇ, ਚੰਗੇ ਵਾਲਿਆਂ ਦਾ ਵੀ ਭਲਾ ਹੋਵੇ, ਮਾੜੇ ਵਾਲਿਆਂ ਦਾ ਵੀ ਭਲਾ ਹੋਵੇ।
ਮੋਟਰ ਡਿੱਗੀ ਆ ਸਾਰੀ ਉਮਰ 'ਚ ਯਾਰ। ਇਹ ਨੂੰ ਐ ਸੋਚਿਆ ਵੀ ਹੋਰ ਮੈਂ ਫਿਰ ਬਈ ਮੈਂ ਚੀਮਿਆਂ ਤੋਂ ਬੁਲਾਏ ਬਾਈ, ਇਹ ਆਏ ਮੋਟਰ ਕੱਢਣ। ਮੇਰਾ ਮਨ ਜਿਹਾ ਖਰਾਬ ਹੋ ਗਿਆ ਸੀ, ਭੈਣ ਨੂੰ ਆਹ ਕੀ ਹੋ ਗਿਆ। ਉਹਨਾਂ ਬਾਈ ਕੱਲ੍ਹ ਵਿਚਾਰੇ ਕੱਢ ਕੇ ਵਗ ਗਏ ਨੇ ਮੋਟਰ। ਹਾਂ, ਫਿਰ ਅੱਜ ਆਪਾਂ ਦੂਏ ਦਿਨ ਆਏ ਪਾਣੀ ਲੈ ਕੇ ਦੁਬਾਰਾ। ਮੈਂ ਵੀ ਮੋਟਰ ਦਾ ਕੱਢ ਕੇ ਮਹਾਂ ਮਰ ਕੇ ਤਾਰ ਨਹੀਂ ਨਾਲ ਆਈ ਯਾਰ। ਹੁਣ ਤਾਰ ਮੋਟਰ ਕੱਢ ਕੇ ਸਾਰੀ ਦਾ ਬੰਦਾ ਲੱਗੂ ਵੀ ਕਿੰਨਵੇਂ ਟੋਟੇ ਜਾ ਕੇ ਫਸ ਗਈ। ਸਾਨੂੰ ਐਂ ਵੀ ਤਾਰ ਵੀ ਨਾ ਛਿੱਲੀ, ਮੈਂ ਕਹਿੰਦਾ ਤਾਰ ਵੀ ਪਾਉਣੀ ਪਈ। ਇਹ ਭੈਣ ਨੂੰ ਹੋਰ ਕੀ ਸੋਚਿਆ ਤੇ ਕੀ ਹੋ ਜਾਂਦਾ ਯਾਰ। ਇਹਨੇ ਫਿਰ ਮੈਂ ਫੋਨ ਉੱਥੇ ਕੱਢ ਗਿਆ ਪਿੰਡ ਛੰਨੇ ਉਰੇ ਬਾਈ ਦੇ। ਇਹ ਮੈਂ ਟੋਟੇ ਤੋਂ ਪਲੇਟ ਲਵਾ ਕੇ ਲਿਆ ਜਿਹੜਾ ਟੁੱਟ ਗਈ ਆ ਮਗਰ ਟਰੈਕਟਰ ਥੱਲੇ ਲੰਕ ਰਹੀ ਹੈ। ਇੱਕ ਆਹ ਜੁਗਾੜ ਜਿਹਾ ਮੈਂ ਨਿੱਗਰ ਵਾਲਾ ਇੰਨੀ ਭੈਣ ਨੂੰ ਉਹਦੇ ਮਸਾਂ ਲੈ ਕੇ ਆਏ ਮੂਹਰੇ ਮੈਂ ਕਿਹਾ ਟਰੈਕਟਰ ਆਪਾਂ ਥੱਲੇ ਲੰਘ ਲਵਾ ਕੇ ਲਿਆਇਆ। ਹੁਣ ਜਾਨਾ ਫੈਂਡਰ ਨੂੰ, ਮੈਨੂੰ ਤਾਂ ਕੋਈ ਨਹੀਂ ਮਿਲਿਆ। ਮੈਂ ਸਾਰੇ ਕਹਿੰਦੇ ਸੀ ਕੰਮ ਹੈਗਾ, ਮੈਂ ਕਿਹਾ ਹੌਲੀ ਹੌਲੀ ਲਈ ਜਾਂਦਾ ਫੈਂਡਰ ਉਹਨੂੰ ਵਿਚਾਰੇ ਨੂੰ। ਇਹ ਟਰੈਕਟਰ ਦਾ ਸਭ ਵਧੀਆ ਯਾਰ, ਵਿਚਾਰੇ ਹਲਕੇ ਵਾਲੇ ਨੇ ਮੇਰੇ ਖਿਆਲ ਦੇ ਯਾਰ। ਇਹਨਾਂ ਵੀ ਰੱਬ ਦੀ ਕਿਰਪਾ ਨਾਲ ਮੋਟਰ ਨੂੰ ਛੇਤੀ ਨਿਕਲਿਆ ਇਹਨਾਂ ਦਾ ਐਂ ਵੀ ਇੱਕ ਮੋਟਰ ਕੱਢਣ ਨੂੰ ਇੱਕ ਦੋ ਦਿਨ ਲੱਗ ਜਾਣ। ਮੋਟਰ ਜਾਂ ਚਾਰ ਕੁ ਘੰਟੇ 'ਚ ਨਿਕਲ ਗਈ ਉਹਦੇ। ਉਹਨਾਂ ਦੀ ਮੋਟਰ ਨੂੰ ਖਰਾਬ ਖਰੂਬ ਹੋ ਗਈ ਭੈਣ ਦੇ। ਮੈਂ ਵੀ ਆ ਕੇ ਆ ਕੇ ਕੱਢ ਕੇ ਦੇਖੀ ਤਾਂ ਹੋਰ ਹੀ ਕੁਛ ਹੋ ਗਿਆ। ਚਲ ਜੋ ਰੱਬ ਦੇ ਰੰਗ, ਉਹ 'ਚ ਹੀ ਰਾਜੀ ਹਾਂ। ਲੈ ਵੀ ਫਿਰ ਦੂਏ ਦਿਨ ਆਏ ਸੀ ਰੇਹ ਪਾਉਣ, ਤੀਏ ਦਿਨ ਸੱਚ ਮੋਟਰ ਤੋਂ ਬਾਅਦ ਐਂ ਦਾ ਉਹਨਾਂ ਨੂੰ ਫਾਟਕ ਫੇਰ ਲੱਗ ਗਏ। ਆਹ ਫਾਟਕਾਂ ਨੇ ਅੱਡ ਦੁਖੀ ਰੱਖਾ ਰੱਖਿਆ ਯਾਰ।
ਲੱਦੀ ਜੀਪ ਢਾਬੇ ਵਾਲੀ ਤੱਜਦੀ ਆ, ਨਰਕਾਂ ਨੂੰ ਜਾਂਦੀ ਜੀ ਦੀ ਪੈੜ ਬੱਲੀਏ, ਮਾਲਵੇ ਦਾ ਜੱਟ ਜੱਟ ਪੈੜ ਬੱਲੀਏ, ਸਿੱਧੀ ਤੇਰੀ ਕਰਦਾ ਜੋ ਰੈਡ ਬੱਲੀਏ, ਮਾਲਵੇ ਦਾ ਜੱਟ ਜੱਟ ਪੈੜ ਬੱਲੀਏ, ਮਾਲਵੇ ਦਾ ਜੱਟ ਜੱਟ ਪੈੜ ਬੱਲੀਏ।
ਵੈਸੇ ਇਲਾਕਾ ਕਿਹੜਾ ਆਪਣਾ?
ਸਾਨੂੰ ਦੱਸਣਾ ਨਹੀਂ ਪੈਂਦਾ।
ਆਉ ਵੈਰੀ ਕਹਿੰਦੇ ਬਾਜ ਨਾਰਾਂ ਕਹਿੰਦੀਆਂ ਨੇ ਚੀਨਾ, ਗੱਭਰੂ ਦਾ ਰੋਬ ਦੇਖ ਤੇ ਬੱਕਣ ਟੀਨਾ ਕਿੱਲਿਆਂ ਦੇ।
ਲੈ ਵੀ ਲੰਘ ਗਈ ਟ੍ਰੇਨ, ਚੱਲ ਵੀ ਖੇਤ ਨੂੰ। ਲੈ ਵੀ ਪਹੁੰਚ ਗਏ ਆਪਾਂ ਖੇਤ ਨੂੰ, ਲੱਗ ਰੇਹ ਪਾਉਣ। ਆਹ ਥੋੜ੍ਹਾ ਜਿਹਾ ਇੱਧਰ ਕਣਕ ਨੂੰ ਧੱਕਾ ਜ਼ਿਆਦਾ ਲੱਗ ਗਿਆ, ਪਾਣੀ ਟੁੱਟ ਗਿਆ ਸੀ ਉਹਦੇ ਕਰਕੇ ਫਿਰ ਇਹ 'ਚ ਰੇਹ ਵੱਧ ਮਾਰਾਂਗੇ। ਇੱਧਰ ਅਸੀਂ ਪਾਣੀ ਲਾਇਆ ਵੀ ਨਹੀਂ ਹੈਗਾ, ਇੱਧਰ ਮੋਟਰ ਹੁਣ ਚਲਾਈ ਹੈਗੀ ਮੋਟਰ। ਫਿਰ ਆਇਆ ਵੀ ਤਿੰਨ ਦਿਨ ਦਾ ਘਰੇ ਪਾਠ ਕਰਾਏ ਦੇ ਆਪਣੇ ਸ੍ਰੀ ਅਖੰਡ ਪਾਠ ਸਾਹਿਬ, ਉਹਦੇ ਕਰਕੇ ਅੰਦਰ ਅੰਦਰ ਚਲਾਈ ਗਈ। ਫਿਰ ਦੋ ਦੋ ਦਿਨ ਐਂ ਖੜ੍ਹੀ ਰਹੀ ਹੈ। ਸਾਨੂੰ ਐਂ ਦੀ ਮੋਟਰ ਖਰਾਬ ਖਰੂਬ ਉਹ ਸਾਲੀ ਆ ਕੇ ਬੰਦਾ ਲੱਗੇ ਵੀ ਡਿੱਗੀ ਪਈ ਹੈ। ਫਿਰ ਉਹ ਤੋਂ ਬਾਅਦ ਹੁਣ ਲੱਗਿਆ ਰਮਾਉਣ ਤਾਂ ਸਾਡਾ ਟੱਪਾ ਦਾ ਵੀਹ ਵਿੱਘੇ ਸਾਰਾ ਹੀ ਸੁੱਕਿਆ ਪਿਆ। ਚਲੋ ਉਹਨਾਂ ਦੇਖ ਕੇ ਕੇਰਾਂ ਦਾ ਮਾੜਾ ਜਿਹਾ ਖੜ੍ਹ ਗਏ, ਮੈਨੂੰ ਐਂ ਲੱਗਿਆ ਸੁੰਡੀ ਛੱਡ ਪਈ। ਚਲ ਦੇਖਿਆ ਮੱਟ ਮੁੱਟ ਕੇ ਸੁੰਡੀ ਤਾਂ ਨਹੀਂ ਹੈਗੀ ਵੀ, ਪਾਣੀ ਦਾ ਧੱਕਾ ਲੱਗਿਆ ਮਾੜਾ ਜਿਹਾ। ਫਿਰ ਪਵਾਇਆ ਰੇਹ ਅੱਜ ਸਾਰੇ 'ਚ, ਇਹ 'ਚ ਮਾੜਾ ਵੱਧ ਕਹਿੰਦਾ ਇਹਨਾਂ ਨੂੰ ਮੈਂ।
Wallah Saudi marra hello. Hello.
ਪੁੱਤ ਚੱਲਦੇ ਤੂਫਾਨਾਂ ਨੂੰ। ਸਾਡੇ ਬਾਰੇ ਹਲੇ ਪਤਾ ਨੀ ਜਵਾਨਾਂ ਨੂੰ, ਪਾ ਦਈਏ ਨੱਥ ਪੁੱਤ ਚੱਲਦੇ ਤੂਫਾਨਾਂ ਨੂੰ। ਥਾਣਿਆਂ ਚ ਡੇਲੀ ਹੁਣੇ ਆਉਣੀ ਜਾਣੀ ਹੋ ਗਈ, ਪੱਟ ਦਾ ਸਰਾਣਾ ਲਾ ਕੇ ਤੂੰ ਵੀ ਜਦੋਂ ਸੋਚ ਕਰਦੀ ਬਾਹਰ ਦੇ ਸੋਮਲਾ ਪਟੋਰੀ ਯਾਰੀਆਂ ਚ ਯਾਰਾਂ ਦੇ ਆ ਯਾਰ ਨੀ। ਲੈ ਕੇ ਯਾਰ ਤੇਰਾ ਯਾਰ।